ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੁਹਾਡਾ ਸਾਡੇ ਇਸ ਪ੍ਰੋਗਰਾਮ ਦੇ ਵਿੱਚ। ਤੇ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ। ਸਕਰੀਨ ਤੇ ਉੱਤੇ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਉਹ ਤਸਵੀਰਾਂ ਨੇ ਕਾਹਨੂੰਵਾਨ ਚੌਂਕ ਦੀਆਂ, ਕਲਾਨੌਰ ਚੌਂਕ ਦੀਆਂ, ਪਰਸੂਰਾਮ ਚੌਂਕ ਦੀਆਂ, ਜਿੱਥੇ ਕਿ ਤੁਸੀਂ ਇਹ ਤਸਵੀਰਾਂ ਦੇਖਦੇ ਪਏ ਹੋ, ਜੋ ਕਿ ਪਰਸੂਰਾਮ ਚੌਂਕ ਜਿਹੜਾ ਕਿ ਕਾਹਨੂੰਵਾਨ ਤੇ ਕਲਾਨੌਰ ਨੂੰ ਜੋੜਦਾ ਆ। ਉੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਸਪੈਸ਼ਲ ਨਾਕਾ ਜਿਹੜਾ ਲਗਾਇਆ ਗਿਆ ਆ। ਇਸ ਟਾਈਮ ਤਸਵੀਰਾਂ ਜਿਹੜੀਆਂ ਤੁਸੀਂ ਦੇਖਦੇ ਪਏ ਹੋ ਪਰਸੂਰਾਮ ਚੌਂਕ ਦੇ ਵਿੱਚੋਂ ਸਪੈਸ਼ਲ ਨਾਕੇ ਦੀਆਂ, ਜਿੱਥੇ ਕਿ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਆਪਣੇ ਸਹਿਯੋਗੀਆਂ ਦੇ ਨਾਲ ਨਾਕਾ ਲਗਾ ਕੇ ਵੱਖ-ਵੱਖ ਗੱਡੀਆਂ ਨੂੰ ਚੈੱਕ ਕਰਦੇ ਨਜ਼ਰ ਆਏ। ਲਗਾਤਾਰ ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਇੱਥੇ ਨਾਕੇ ਲੱਗ ਰਹੇ ਨੇ ਤੇ ਨਾਕਿਆਂ ਉੱਤੇ ਸਪੈਸ਼ਲ ਚੈਕਿੰਗ ਜਿਹੜੀ ਕੀਤੀ ਜਾ ਰਹੀ ਏ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਅਸੀਂ ਦੇਖਦੇ ਪਏ ਹਾਂ ਕਿ ਇੱਥੇ ਜਿਹੜਾ ਆ ਸਤਨਾਮ ਸਿੰਘ, ਜੋ ਕਿ ਟ੍ਰੈਫਿਕ ਇੰਚਾਰਜ ਗੁਰਦਾਸਪੁਰ ਤੋਂ ਨੇ, ਉਹ ਲਗਾਤਾਰ ਜਿਹੜਾ ਆ ਚੈਕਿੰਗ ਅਭਿਆਨ ਦੇ ਥਰੂ ਜਿਹੜਾ ਆ ਇੱਥੇ ਚੈਕਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਟ੍ਰੈਫਿਕ ਦੇ ਉੱਤੇ ਜਿਹੜਾ ਆ ਉਹ ਪੂਰਾ ਕੰਟਰੋਲ ਕੀਤਾ ਹੋਇਆ ਆ। ਟ੍ਰੈਫਿਕ ਨਿਯਮਾਂ ਦੀ ਜਿਹੜੇ ਲੋਕ ਪਾਲਣਾ ਨਹੀਂ ਕਰਦੇ, ਉਹਨਾਂ ਦੇ ਬਕਾਇਦਾ ਜਿਹੜੇ ਆ ਚਲਾਨ ਕੀਤੇ ਜਾਂਦੇ ਆ। ਬਹੁਤ ਸਾਰੀਆਂ ਗੱਡੀਆਂ ਤੁਸੀਂ ਦੇਖਦੇ ਪਏ ਹੋ ਰੋਕ ਕੇ ਜਿਹੜੀ ਹੈ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਮੋਟਰਸਾਈਕਲਾਂ ਦੀ ਜਿਹੜੀ ਇਹ ਚੈਕਿੰਗ ਕੀਤੀ ਜਾ ਰਹੀ ਹੈ। ਲਗਾਤਾਰ ਸਤਨਾਮ ਸਿੰਘ ਹੋਣਾ ਦੇ ਜਿਹੜੇ ਉਹਨਾਂ ਦੇ ਨਾਲ ਸਹਿਯੋਗੀ ਨੇ, ਉਹ ਗੱਡੀਆਂ, ਕਾਰਾਂ ਤੇ ਮੋਟਰਸਾਈਕਲਾਂ ਨੂੰ ਰੋਕ-ਰੋਕ ਕੇ ਜਿਹੜਾ ਆ ਉਹ ਚੈੱਕ ਕਰਦੇ ਪਏ ਨੇ। ਤਸਵੀਰਾਂ ਜਿਵੇਂ ਕਿ ਪਹਿਲਾਂ ਵੀ ਮੈਂ ਦੱਸ ਚੁੱਕਾ ਵੀ ਤੁਸੀਂ ਦੇਖਦੇ ਪਏ ਹੋ ਪਰਸੂਰਾਮ ਚੌਂਕ ਦੀਆਂ, ਬੁਲਟ ਮੋਟਰਸਾਈਕਲ, ਖਾਸ ਕਰਕੇ ਬੁਲਟ ਮੋਟਰਸਾਈਕਲਾਂ ਨੂੰ ਵੀ ਰੋਕਿਆ ਜਾ ਰਿਹਾ ਆ, ਜਿਹੜੇ ਕਿ ਬੁਲਟ ਮੋਟਰਸਾਈਕਲ ਰੋਡ ਤੇ ਚੱਲਦੇ ਹੋਏ ਪਟਾਕੇ ਮਾਰਦੇ ਨੇ। ਪਟਾਕੇ ਮਾਰ-ਮਾਰ ਕੇ ਜਿਹੜਾ ਆ ਲੋਕਾਂ ਨੂੰ ਜਿਹੜਾ ਆ ਉਹ ਅਚੰਭਿਤ ਕਰਦੇ ਨੇ। ਬਹੁਤ ਜ਼ਿਆਦਾ ਜਿਹੜੇ ਆ ਪਟਾਕੇ ਬੁਲਟ ਮੋਟਰਸਾਈਕਲਾਂ ਵੱਲੋਂ ਮਾਰੇ ਜਾਂਦੇ ਨੇ ਤੇ ਬਹੁਤ ਸਾਰੇ ਮੋਟਰਸਾਈਕਲ ਪਟਾਕੇ ਨਹੀਂ ਵੀ ਮਾਰਦੇ, ਪਰ ਉਹਨਾਂ ਨੂੰ ਜਿਹੜਾ ਆ ਚੈੱਕ ਜ਼ਰੂਰ ਕੀਤਾ ਜਾਂਦਾ ਹੈ। ਤੇ ਇਸ ਟਾਈਮ ਪਰਸੂਰਾਮ ਚੌਂਕ ਦੇ ਵਿੱਚ ਵੀ ਇੱਕ ਬੁਲਟ ਮੋਟਰਸਾਈਕਲ ਹੁਣੇ-ਹੁਣੇ ਜਿਹੜਾ ਆ ਉਹ ਟ੍ਰੈਫਿਕ ਪੁਲਿਸ ਵੱਲੋਂ ਜਿਹੜਾ ਆ ਰੋਕਿਆ ਗਿਆ ਆ। ਇੱਕ ਨੌਜਵਾਨ ਜਿਹੜਾ ਆ ਉਹ ਬੁਲਟ ਮੋਟਰਸਾਈਕਲ ਲੈ ਕੇ ਆਉਂਦਾ ਤੇ ਉਹਨੂੰ ਰੋਕ ਲਿਆ ਜਾਂਦਾ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਜਿਹੜੀਆਂ ਕਿ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਉਹ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਸਤਨਾਮ ਸਿੰਘ ਜੀ ਖੁਦ ਇਸ ਬੁਲਟ ਮੋਟਰਸਾਈਕਲ ਨੂੰ ਜਿਹੜਾ ਆ ਚੈੱਕ ਕਰਦੇ ਹੋਏ ਨਜ਼ਰ ਤੁਹਾਨੂੰ ਆ ਰਹੇ ਨੇ। ਤੇ ਇਸ ਟਾਈਮ ਜਿਹੜਾ ਆ ਅਸੀਂ ਇਸ ਵੀਡੀਓ ਨੂੰ ਜਿਹੜਾ ਆ ਵਾਇਸ ਓਵਰ ਕਰਕੇ ਦੱਸਦੇ ਪਏ ਆ। ਆਵਾਜ਼ ਤੁਸੀਂ ਨਹੀਂ ਸੁਣ ਪਾ ਰਹੇ ਹੋਵੋਗੇ, ਪਰ ਪਟਾਕਿਆਂ ਦੀ ਆਵਾਜ਼ ਜਿਹੜੀ ਏ ਧੜਾ ਧੜ ਇੱਥੇ ਸੁਣਨ ਨੂੰ ਮਿਲੀ ਤੇ ਪਟਾਕੇ ਜਿਹੜੇ ਨੇ ਬੁਲਟ ਮੋਟਰਸਾਈਕਲ ਨੇ ਬਹੁਤ ਮਾਰੇ ਤੇ ਗੋਲੀ ਦੀ ਆਵਾਜ਼ ਨਾਲੋਂ ਵੀ ਜ਼ਿਆਦਾ ਆਵਾਜ਼ ਉਹਨਾਂ ਪਟਾਕਿਆਂ ਦੀ ਜਿਹੜੀ ਏ ਆ ਰਹੀ ਸੀ। ਉੱਥੇ ਹੀ ਜਦੋਂ ਇੱਕ ਗੱਡੀ ਨੂੰ ਵੀ ਰੋਕ ਕੇ ਜਿਹੜਾ ਆ ਚੈੱਕ ਕੀਤਾ ਗਿਆ, ਕਿਉਂਕਿ ਜਿਹੜਾ ਆ ਚੱਲਦਾ ਪਿਆ ਯੁੱਧ ਨਸ਼ੇ ਵਿਰੁੱਧ ਜਿਹੜਾ ਆ ਮੁਹਿੰਮ ਚੱਲਦੀ ਪਈ, ਉਹਦੇ ਤਹਿਤ ਵੀ ਜਿਹੜਾ ਆ ਵੱਖ-ਵੱਖ ਨਾਕਿਆਂ ਤੇ ਇਹਨਾਂ ਚੀਜ਼ਾਂ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਟ੍ਰੈਫਿਕ ਪੁਲਿਸ ਇਹਨਾਂ ਚੀਜ਼ਾਂ ਨੂੰ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਦੇਖਦੀ ਹੈ। ਜਿਹੜੀਆਂ ਵੀ ਸੰਦਿਗਧ ਚੀਜ਼ਾਂ ਪਾਈਆਂ ਜਾਂਦੀਆਂ ਨੇ, ਸੰਦਿਗਧ ਬੈਗ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਜਿਹੜੀ ਉਹ ਪਾਈ ਜਾਂਦੀ ਹੈ ਤੇ ਉਹਨਾਂ ਨੂੰ ਜਿਹੜਾ ਆ ਉਹ ਦੇਖਿਆ ਜ਼ਰੂਰ ਜਾਂਦਾ ਆ। ਇਸੇ ਤਰ੍ਹਾਂ ਦਾ ਇੱਕ ਬਾਕਸ ਆ ਜਿਹੜਾ ਉਹ ਗੱਡੀ ਦੇ ਵਿੱਚ ਮਿਲ ਜਾਂਦਾ ਆ, ਜਿਹਨੂੰ ਚੈੱਕ ਕਰਨ ਦੇ ਲਈ ਜਿਹੜਾ ਆ ਉਹ ਟ੍ਰੈਫਿਕ ਪੁਲਿਸ ਜਿਹੜੀ ਹੈ ਉਹਨੂੰ ਖੋਲਣ ਦੀ ਕੋਸ਼ਿਸ਼ ਕਰਦੀ ਹੈ। ਉਸ ਤੋਂ ਬਾਅਦ ਨਾਲ ਹੀ ਤੁਸੀਂ ਦੇਖਦੇ ਪਏ ਹੋ ਵੀ ਉਸ ਬਾਕਸ ਦੇ ਜਿਹੜੇ ਮਾਲਕ ਨੇ, ਗੱਡੀ ਦੇ ਮਾਲਕ ਨੇ, ਉਹ ਆ ਜਾਂਦੇ ਨੇ ਤੇ ਉਹਨੂੰ ਬਾਕਸ ਨੂੰ ਖੋਲ ਕੇ ਵੀ ਵਿਖਾਉਣ ਦੀ ਜਿਹੜੀ ਹੈ ਉਹ ਜਿਹੜੀ ਹੈ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਸੰਦਿਗਧ ਚੀਜ਼ ਜਿਹੜੀ ਹੈ ਬਾਕਸ ਦੇ ਵਿੱਚੋਂ ਨਾ ਨਿਕਲੇ। ਪਰ ਇੱਥੇ ਕੀ ਹੈ ਕਿ ਇਸ ਜਿਹੜਾ ਉਹ ਬਾਕਸ ਜਦੋਂ ਚੈੱਕ ਕੀਤਾ ਗਿਆ ਤਾਂ ਬਾਕਸ ਦੇ ਵਿੱਚ ਸਿਰਫ ਕੱਚ ਦਾ ਜਿਹੜਾ ਆ ਸਪੈਸ਼ਲ ਸਮਾਨ, ਗਲਾਸ ਗਲਾਸੀਆਂ ਸਪੈਸ਼ਲ ਜਿਹੜੇ ਨੇ ਉਹ ਦੇਖਣ ਨੂੰ ਮਿਲੇ। ਗੱਡੀ ਦੇ ਵਿੱਚੋਂ ਫਿਲਹਾਲ ਇਦਾਂ ਦੀ ਕੋਈ ਚੀਜ਼ ਦੇਖਣ ਨੂੰ ਤਾਂ ਨਹੀਂ ਮਿਲੀ। ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਅਸੀਂ ਤੁਹਾਨੂੰ ਕਾਹਨੂੰਵਾਨ ਚੌਂਕ, ਪਰਸੂਰਾਮ ਚੌਂਕ, ਭਗਵਾਨ ਪਰਸੂਰਾਮ ਚੌਂਕ ਜੀ ਦੇ ਵਿੱਚੋਂ ਦਿਖਾ ਰਹੇ ਹਾਂ, ਜਿਹੜਾ ਕਿ ਕਲਾਨੌਰ ਤੇ ਕਾਹਨੂੰਵਾਨ ਨੂੰ ਇਹ ਚੌਂਕ ਜੋੜਦਾ ਆ। ਗੁਰਦਾਸਪੁਰ ਦੇ ਵਿੱਚ ਅਸੀਂ ਮੌਜੂਦ ਆ ਤੇ ਲਗਾਤਾਰ ਤਸਵੀਰਾਂ ਜਿਹੜੀਆਂ ਸਕਰੀਨ ਤੇ ਤੁਸੀਂ ਦੇਖਦੇ ਪਏ ਹੋ, ਬੁਲਟ ਮੋਟਰਸਾਈਕਲ ਨੂੰ ਰੋਕ ਲਿਆ ਗਿਆ ਆ, ਬੁਲਟ ਮੋਟਰਸਾਈਕਲ ਨੇ ਪਟਾਕੇ ਮਾਰੇ ਨੇ। ਇਦਾਂ ਦੀ ਜਿਹੜੀ ਗਨੀਮਤ ਆ ਉਹ ਅਕਸਰ ਹੀ ਨੌਜਵਾਨ ਕਰਦੇ ਨੇ। ਨੌਜਵਾਨਾਂ ਨੂੰ ਜਿਹੜਾ ਆ ਉਹ ਫੈਮਲੀਆਂ ਵੀ ਨਹੀਂ ਸਮਝਾਉਂਦੀਆਂ, ਮਾਪਿਓ ਵੀ ਨਹੀਂ ਸਮਝਾਉਂਦੇ ਤੇ ਫਿਰ ਬੱਚੇ ਜਿਹੜੇ ਗਲਤੀਆਂ ਕਰਦੇ ਨੇ ਤੇ ਉਹਨਾਂ ਦੇ ਜਿਹੜੇ ਬਣਦੇ ਚਲਾਨ ਆ ਉਹ ਵੀ ਫਿਰ ਜਿਹੜੇ ਆ ਟ੍ਰੈਫਿਕ ਪੁਲਿਸ ਵੱਲੋਂ ਕੀਤੇ ਜਾਂਦੇ ਨੇ। ਇੱਥੇ ਕਿਸੇ ਤਰ੍ਹਾਂ ਦੀ ਕੋਈ ਮਾਫੀ ਵੀ ਜਿਹੜੀ ਉਹ ਨਹੀਂ ਦਿੱਤੀ ਜਾਂਦੀ। ਬੇਸ਼ੱਕ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਫੋਨ ਕਰਵਾ ਲਵੋ, ਕਿਸੇ ਤਰ੍ਹਾਂ ਦੀ ਕੋਈ ਵੀ ਮਾਫੀ ਨਹੀਂ ਹੈ। ਗਲਤੀ ਹੈ ਤੇ ਗਲਤੀ ਦਾ ਖਾਮਿਆਜਾ ਜਿਹੜਾ ਆ ਉਹ ਤੁਹਾਨੂੰ ਭੁਗਤਣਾ ਹੀ ਪਵੇਗਾ। ਇੱਥੇ ਹੀ ਜਦੋਂ ਅਸੀਂ ਜਿਹੜਾ ਆ ਉਹ ਕਰਦੇ ਪਏ ਸੀ ਤੇ ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਚਲਾਨ ਬੁੱਕਾਂ ਜਿਹੜੀਆਂ ਨੇ ਉਹ ਜਿਹੜਾ ਆ ਟ੍ਰੈਫਿਕ ਪੁਲਿਸ ਵੱਲੋਂ ਰੱਖੀਆਂ ਹੋਈਆਂ ਨੇ ਤੇ ਲਗਾਤਾਰ ਟ੍ਰੈਫਿਕ ਪੁਲਿਸ ਹੈ ਜਿਹੜੀ ਇਹ ਕਰਦੀ ਪਈ ਹੈ। ਉੱਥੇ ਹੀ ਜਦੋਂ ਅਸੀਂ ਸਤਨਾਮ ਸਿੰਘ ਜੀ ਹੋਣਾ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਲੋਕ ਇੱਥੇ ਇਸ ਤਰ੍ਹਾਂ ਦੀਆਂ ਗਲਤੀਆਂ ਕਰਦੇ ਨੇ, ਕਿਸੇ ਦੇ ਕੋਲ ਕਾਗਜ਼ ਪੂਰੇ ਨਹੀਂ ਹੈ, ਕਿਸੇ ਨੇ ਇੰਸ਼ੋਰੈਂਸ ਨਹੀਂ ਕਰਵਾਈ, ਕਿਸੇ ਨੇ ਪੋਲਿਊਸ਼ਨ ਨਹੀਂ ਕਰਵਾਇਆ ਹੋਇਆ ਤੇ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਜਿਹੜੇ ਲੋਕ ਚਲਵਾਨ ਚਲਾਨ ਜਿਹੜੇ ਆ ਉਹ ਕਰਵਾ ਲੈਂਦੇ ਨੇ। ਹਾਲਾਂਕਿ ਨਾ ਬਹੁਤੀ ਜ਼ਿਆਦਾ ਮਹਿੰਗੀ ਜਿਹੜੀ ਹੈ ਪੋਲਿਊਸ਼ਨ ਹੈ ਤੇ ਨਾ ਹੀ ਬਹੁਤਾ ਜ਼ਿਆਦਾ ਮਹਿੰਗਾ ਜਿਹੜੀ ਹੈ ਉਹ ਉਹ ਇੰਸ਼ੋਰੈਂਸ ਹੁੰਦੀ ਹੈ। ਬੜੇ ਨਾਰਮਲ ਜਿਹੇ ਪੈਸਿਆਂ ਦੇ ਵਿੱਚ ਜਿਹੜਾ ਆ ਇਹ ਦੋਵੇਂ ਚੀਜ਼ਾਂ ਹੋ ਜਾਂਦੀਆਂ ਨੇ ਤੇ ਇਹਨਾਂ ਚੀਜ਼ਾਂ ਤੋਂ ਵੀ ਲੋਕ ਗੁਰੇਜ਼ ਕਰ ਜਾਂਦੇ ਨੇ ਤੇ ਫਿਰ ਜਦੋਂ ਇੱਥੇ ਆ ਕੇ ਕਾਬੂ ਆ ਜਾਂਦੇ ਆ ਤੇ ਫਿਰ ਕਹਿੰਦੇ ਆ ਕਿ ਸਾਨੂੰ ਮਾਫ ਕਰ ਦਿਓ, ਅਫਸਰਾਂ ਨਾਲ ਗੱਲਾਂ ਕਰਾਉਣੀਆਂ ਸ਼ੁਰੂ ਕਰ ਦਿੰਦੇ ਨੇ। ਆਪਣੇ ਜਿਹੜੇ ਰਿਲੇਸ਼ਨ ਦੇ ਵਿੱਚ ਕੋਈ ਅਫਸਰ ਜਾਂ ਕੋਈ ਗੱਲਬਾਤ ਹੁੰਦੀ ਤਾਂ ਉਹਨਾਂ ਨਾਲ ਗੱਲਬਾਤ ਕਰਾਉਣੀ ਸ਼ੁਰੂ ਕਰ ਦਿੰਦੇ ਨੇ। ਅਸੀਂ ਉਹਨਾਂ ਨੂੰ ਵੀ ਜਿਹੜਾ ਆ ਮਾਫੀ ਨਹੀਂ ਦਿੰਦੇ, ਫਿਰ ਉਹਨਾਂ ਦਾ ਜਿਹੜਾ ਬਣਦਾ ਸਨਮਾਨ ਆ, ਜਿਹੜਾ ਉਹਨਾਂ ਦਾ ਬਣਦਾ ਚਲਾਨ ਆ, ਉਹ ਕਰਕੇ ਉਹਨਾਂ ਨੂੰ ਦੇ ਦਿੱਤਾ ਜਾਂਦਾ ਆ। ਜੇਕਰ ਬਿਲਕੁਲ ਡਾਕੂਮੈਂਟ ਨਹੀਂ ਨੇ ਤੇ ਉਹਨਾਂ ਮੋਟਰਸਾਈਕਲਾਂ ਨੂੰ ਜਾਂ ਬੁਲਟ ਮੋਟਰਸਾਈਕਲਾਂ ਨੂੰ ਇੰਪਾਊਂਡ ਕੀਤਾ ਜਾਂਦਾ ਆ, ਜਾਂ ਜਿਹੜੇ ਮੋਟਰਸਾਈਕਲ ਪਟਾਕਿਆਂ ਵਾਲੇ ਬੁਲਟ ਮੋਟਰਸਾਈਕਲ ਨੇ ਉਹਨਾਂ ਨੂੰ ਵੀ ਕਰੀਦਾ ਕੋਸ਼ਿਸ਼ ਕਰੀਦੀ ਵੀ ਇੰਪਾਊਂਡ ਕੀਤਾ ਜਾਵੇ। ਜਦੋਂ ਸਤਨਾਮ ਸਿੰਘ ਜੀ ਉਹਨਾਂ ਨੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੂੰ ਅਸੀਂ ਪੁੱਛਿਆ ਕਿ ਇੱਥੇ ਜਿਹੜੇ ਮਾਤਾ ਪਿਤਾ ਉਹ ਨਹੀਂ ਸਮਝਾਉਂਦੇ, ਉਹ ਕਹਿੰਦੇ ਵੀ ਮਾਤਾ ਪਿਤਾ ਨੂੰ ਸਮਝਾਉਣਾ ਚਾਹੀਦਾ ਆ। ਇੱਥੇ ਕੀ ਹਾਲ ਹੈ ਕਿ ਉਹਨਾਂ ਨੇ ਇਸ਼ਾਰਾ ਕੀਤਾ ਵੀ ਬੁਲਟ ਮੋਟਰਸਾਈਕਲ ਵਾਲੇ ਨੌਜਵਾਨ ਦੇ ਪਿਤਾ ਵੀ ਇੱਥੇ ਪਹੁੰਚ ਗਏ ਨੇ ਤੇ ਉਹਨਾਂ ਦੇ ਨਾਲ ਵੀ ਗੱਲ ਜਿਹੜੀ ਬਾਤ ਆਪਾਂ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਸਤਨਾਮ ਸਿੰਘ ਜੀ ਦੇ ਨਾਲ ਅਸੀਂ ਲਗਾਤਾਰ ਜਦੋਂ ਗੱਲਬਾਤ ਕੀਤੀ ਤਾਂ ਸਿੱਟਾ ਇਹੀ ਨਿਕਲਿਆ ਕਿ ਸਿਰਫ ਛੋਟੀਆਂ-ਛੋਟੀਆਂ ਗੱਲਾਂ ਕਰਕੇ ਲੋਕ ਜਿਹੜੇ ਆ ਆਪਣਾ ਚਲਾਨ ਕਰਵਾ ਲੈਂਦੇ ਨੇ, ਕਿਉਂਕਿ ਆਰਸੀ ਤਾਂ ਹਰ ਇੱਕ ਦੇ ਕੋਲ ਹੁੰਦੀ ਏ। ਸਿਰਫ ਤੇ ਸਿਰਫ ਲੋਕ ਜਿਹੜਾ ਆ ਇੱਕ ਪੋਲਿਊਸ਼ਨ ਪਰਚੀ, ਦੂਸਰਾ ਜਿਹੜਾ ਆ ਉਹ ਆਪਣੇ ਕਾਗਜ਼ਾਂ ਦੇ ਵਿੱਚ ਇੰਸ਼ੋਰੈਂਸ ਕਰਵਾ ਕੇ ਨਹੀਂ ਰੱਖਦੇ। ਇਹ ਦੋ ਡਾਕੂਮੈਂਟ ਹੀ ਜਿਹੜੇ ਆ ਹਮੇਸ਼ਾ ਇਹਨਾਂ ਨੂੰ ਜਿਹੜਾ ਆ ਚਲਾਨ ਭੁਗਤਣ ਲਈ ਮਜਬੂਰ ਕਰ ਦਿੰਦੇ ਨੇ। ਤੇ ਦੂਸਰਾ ਬਹੁਤ ਸਾਰੇ ਮੋਟਰਸਾਈਕਲ ਲੋਕਾਂ ਨੇ ਜਿਹੜੇ ਆ ਲਫੰਡਰ ਕਰਾਏ ਹੋਏ ਨੇ, ਬਹੁਤ ਸਾਰੇ ਲੋਕਾਂ ਨੇ ਨੰਬਰ ਪਲੇਟਾਂ ਜਿਹੜੀਆਂ ਨੇ ਸਹੀ ਤਰੀਕੇ ਨਾਲ ਨਹੀਂ ਯੂਜ਼ ਕੀਤੀਆਂ ਹੁੰਦੀਆਂ, ਮੋਡੀਫਾਈ ਜਿਹੜੇ ਮੋਟਰਸਾਈਕਲ ਕਰਵਾਏ ਹੁੰਦੇ ਨੇ, ਨੰਬਰ ਪਲੇਟਾਂ ਤੋਂ ਲੋਕੀ ਗੁਰੇਜ਼ ਕਰ ਜਾਂਦੇ ਨੇ ਤੇ ਉਹਨਾਂ ਦੇ ਵੀ ਜਿਹੜੇ ਆ ਉਹ ਚਲਾਨ ਕਰ ਦਿੱਤੇ ਜਾਂਦੇ ਨੇ। ਜੋ ਵੀ ਜਿਸ ਦਾ ਜਿਸ ਤਰ੍ਹਾਂ ਦਾ ਵੀ ਜਿਹੜਾ ਚਲਾਨ ਬਣਦਾ ਹੋਇਆ ਉਹ ਚਲਾਨ ਅਸੀਂ ਕਰਦੇ ਹਾਂ। ਸਤਨਾਮ ਸਿੰਘ ਜੀ ਲਗਾਤਾਰ ਜਿਹੜਾ ਆ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਆ ਉਹ ਟ੍ਰੈਫਿਕ ਇੰਚਾਰਜ ਦੇ ਤੌਰ ਤੇ ਗੁਰਦਾਸਪੁਰ ਦੇ ਵਿੱਚ ਵਿਚਰਦੇ ਪਏ ਨੇ, ਜਿਨ੍ਹਾਂ ਨੇ ਦੱਸਿਆ ਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਚਲਾਨ ਜਿਹੜੇ ਆ ਲਗਾਤਾਰ ਅਸੀਂ ਕਰ ਚੁੱਕੇ ਹਾਂ ਤੇ ਲਗਾਤਾਰ ਜਿਹੜੇ ਆ ਅਸੀਂ ਚਲਾਨ ਕਰਦੇ ਵੀ ਪਏ ਹਾਂ। ਕਿਸੇ ਤਰ੍ਹਾਂ ਦੀ ਕੋਈ ਮਾਫੀ ਨਹੀਂ। ਜੇ ਤੁਸੀਂ ਸ਼ਹਿਰ ਆ ਰਹੇ ਹੋ, ਸ਼ਹਿਰ ਘੁੰਮਦੇ ਪਏ ਹੋ, ਮੋਟਰਸਾਈਕਲ ਤੇ ਆ ਰਹੇ ਹੋ ਤੇ ਕੋਸ਼ਿਸ਼ ਕਰੋ ਟ੍ਰਿਪਲਿੰਗ ਨਾ ਕੀਤੀ ਜਾਵੇ, ਡਾਕੂਮੈਂਟ ਪੂਰੇ ਰੱਖੇ ਜਾਣ ਤੇ ਨਾਲ ਦੀ ਨਾਲ ਜਿਹੜਾ ਆ ਡਾਕੂਮੈਂਟਾਂ ਦੇ ਨਾਲ ਨਾਲ ਜਿਹੜਾ ਆ ਮੋਟਰਸਾਈਕਲ ਵੀ ਸਾਫ਼ ਸੁਥਰੇ ਰੱਖੇ ਜਾਣ, ਕਿਉਂਕਿ ਮੋਟਰਸਾਈਕਲ ਜਿਹੜੇ ਆ ਉਹ ਦੱਸ ਦਿੰਦੇ ਆ ਵੀ ਬੰਦਾ ਸਹੀ ਏ ਜਾਂ ਗਲਤ ਆ। ਮੋਟਰਸਾਈਕਲ ਦੀ ਹਾਲਾਤ ਹੀ ਦੱਸ ਦਿੰਦੇ ਆ ਕਿ ਬੰਦਾ ਸ਼ਰੀਫ ਆ ਜਾਂ ਫਿਰ ਉਹ ਕੁਝ ਗੜਬੜ ਵਾਲਾ ਲੱਗਦਾ ਆ। ਤੇ ਇਹੋ ਜਿਹੇ ਜਿਹੜੇ ਅਨਸਰ ਆ ਉਹਨਾਂ ਨੂੰ ਸਿੱਧੇ ਤੌਰ ਤੇ ਜਿਹੜਾ ਆ ਉਹ ਵਾਰਨਿੰਗ ਆ ਕਿ ਬਚੋ ਤੇ ਬਚਣਾ ਚਾਹੀਦਾ ਆ ਤੇ ਕਦੇ ਵੀ ਇਦਾਂ ਦੀ ਕੋਸ਼ਿਸ਼ ਨਾ ਕੀਤੀ ਜਾਵੇ ਕਿ ਕੋਈ ਗਲਤ ਤਰੀਕੇ ਦੇ ਨਾਲ ਮੋਟਰਸਾਈਕਲ ਜਿਹੜਾ ਲਿਆਂਦਾ ਜਾਏ। ਜਦੋਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਇਹ ਵੀ ਕਿਹਾ ਕਿ ਜੋ ਨਸ਼ੇ ਵਿਰੁੱਧ ਮੁਹਿੰਮ ਚੱਲਦੀ ਪਈ ਏ ਉਹਦੇ ਅਕੋਰਡਿੰਗਲੀ ਫਿਲਹਾਲ ਸਾਡੇ ਕੋਲ ਅਜੇ ਤੱਕ ਤਾਂ ਕੋਈ ਇਸ ਤਰ੍ਹਾਂ ਦਾ ਕੇਸ ਨਹੀਂ ਆਇਆ, ਪਰ ਆਏਗਾ ਤੇ ਉਹਦਾ ਵੀ ਇੱਕ ਜਿਹੜਾ ਸਪੈਸ਼ਲੀ ਤੌਰ ਤੇ ਜਿਹੜਾ ਆ ਉਹ ਚਲਾਨ ਜ਼ਰੂਰ ਕੀਤਾ ਜਾਵੇਗਾ। ਉਹ ਤੇ ਜਦੋਂ ਅਸੀਂ ਨੌਜਵਾਨ ਦੇ ਪਹੁੰਚੇ ਹੋਏ ਪਿਤਾ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਪਿਤਾ ਜੀ ਇੱਥੇ ਪਹੁੰਚਦੇ ਆ ਬੁਲਟ ਮੋਟਰਸਾਈਕਲ ਦੇ ਪਟਾਕਿਆਂ ਵਾਲੇ, ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਜਾਂ ਨਹੀਂ, ਤੇ ਉਹਨਾਂ ਨੇ ਕਿਹਾ ਸਮਝਾਉਣਾ ਚਾਹੀਦਾ ਆ, ਬੱਚਿਆਂ ਨੂੰ ਸਮਝਾਈਦਾ ਵੀ ਏ, ਪਰ ਕਈ ਵਾਰ ਜਿਹੜਾ ਹੁੰਦਾ ਆ ਉਹ ਸਾਡੀ ਵੀ ਅੱਖ ਤੋਂ ਓਹਲੇ ਚੀਜ਼ਾਂ ਰਹਿ ਜਾਂਦੀਆਂ ਨੇ, ਜਿਹਦੇ ਕਰਕੇ ਜਿਹੜਾ ਆ ਬੱਚੇ ਗਲਤੀ ਕਰ ਲੈਂਦੇ ਆ, ਪਰ ਬੱਚਿਆਂ ਨੂੰ ਇੱਕ ਵਾਰੀ ਮਾਫੀ ਦਿੱਤੀ ਜਾਵੇ ਤੇ ਉਸ ਤੋਂ ਬਾਅਦ ਜਿਹੜਾ ਆ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਇਹਨਾਂ ਬੱਚਿਆਂ ਨੂੰ ਸਮਝਾਇਆ ਜਾਏ ਤੇ ਬਾਕੀ ਬੱਚਿਆਂ ਨੂੰ ਤੇ ਮਾਪਿਆਂ ਨੂੰ ਵੀ ਅਸੀਂ ਇਹੋ ਹੀ ਕਹਿੰਦੇ ਆ ਵੀ ਕੋਸ਼ਿਸ਼ ਕਰੋ ਕਿ ਬੱਚਿਆਂ ਨੂੰ ਜਿਹੜਾ ਆ ਸਮਝਾਇਆ ਜਾਵੇ। ਅਸੀਂ ਇਹਨਾਂ ਦੀ ਗੱਲਬਾਤ ਨਾ ਸੁਣਾ ਸਕੀਏ, ਨਹੀਂ ਸੁਣਾਈ ਗਈ, ਕਿਉਂਕਿ ਉਸ ਸਮੇਂ ਜਦੋਂ ਅਸੀਂ ਗੱਲਬਾਤ ਕਰਦੇ ਪਏ ਸੀ ਤੇ ਇਹ ਜਿਹੜੀ ਆਵਾਜ਼ ਆ ਉਹ ਬੰਦ ਹੋ ਗਈ ਸੀ, ਮਾਈਕ ਕੋਈ ਟੈਕਨੀਕਲ ਵਜ੍ਹਾ ਕਰਕੇ ਜਿਹੜਾ ਆ ਉਹ ਬੰਦ ਹੋ ਗਏ ਸੀ। ਇਸ ਕਰਕੇ ਸਾਨੂੰ ਇਸ ਤੇ ਵਾਇਸ ਓਵਰ ਦਾ ਸਹਾਰਾ ਲੈ ਕੇ ਇਹ ਖਬਰ ਤੁਹਾਡੇ ਤੱਕ ਪੁੱਜਦਾ ਕਰਨ ਦੀ ਕੋਸ਼ਿਸ਼ ਅਸੀਂ ਕਰਦੇ ਪਏ ਹਾਂ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨੌਜਵਾਨ ਦੇ ਪਿਤਾ ਨੇ ਵੀ ਕਿਹਾ ਕਿ ਅਸੀਂ ਅੱਗੇ ਤੋਂ ਆਪਣੇ ਪੁੱਤਰ ਨੂੰ ਸਮਝਾਵਾਂਗੇ ਤੇ ਜਿਹੜਾ ਸਲੈਂਸਰ ਪਟਾਕਿਆਂ ਵਾਲਾ ਆ ਉਹ ਮੈਂ ਆਪਣੇ ਬੇਟੇ ਦਾ ਬਹੁਤ ਜਲਦ ਜਿਹੜਾ ਆ ਚੇਂਜ ਕਰਵਾ ਦੇਵਾਂਗਾ। ਲਗਾਤਾਰ ਤਸਵੀਰਾਂ ਤੁਸੀਂ ਆਪਣੇ ਸਕਰੀਨ ਦੇ ਉੱਤੇ ਜਿਹੜੀਆਂ ਉਹ ਦੇਖਦੇ ਪਏ ਹੋ, ਗੱਲਬਾਤ ਜਿਹੜੀ ਹੈ ਉਹ ਅਸੀਂ ਕਰਦੇ ਪਏ ਹਾਂ। ਲਗਾਤਾਰ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਕਿ ਟ੍ਰੈਫਿਕ ਪੁਲਿਸ ਜਿਹੜੀ ਹੈ ਉਹ ਪੂਰੀ ਤਰ੍ਹਾਂ ਜਿਹੜੀ ਹੈ ਤਤਪਰ ਆ। ਜਿਹੜੇ ਗਲਤ ਅਨਸਰ ਨੇ, ਗਲਤ ਬੱਚੇ ਨੇ, ਜਿਹੜੇ ਗਲਤ ਤਰੀਕੇ ਦੇ ਨਾਲ ਵਹੀਕਲ ਚਲਾਉਂਦੇ ਨੇ, ਟ੍ਰਿਪਲਿੰਗ ਕਰਦੇ ਨੇ, ਉਹਨਾਂ ਦੇ ਬਣਦੇ ਚਲਾਨ ਆ ਜਿਹੜੇ ਉਹ ਕੀਤੇ ਜਾਣਗੇ। ਹਰ ਸਮੇਂ ਅਸੀਂ ਜਿਹੜਾ ਆ ਇਹਨਾਂ ਚੀਜ਼ਾਂ ਨੂੰ ਐਨਾਲਾਈਜ਼ ਕਰਦੇ ਰਹਿੰਦੇ ਆ ਵੀ ਕਿਹੜਾ ਬੱਚਾ ਕਿਸ ਤਰ੍ਹਾਂ ਆ ਰਿਹਾ ਤੇ ਉਹਨਾਂ ਦਾ ਚਲਾਨ ਜਿਹੜਾ ਕੀਤਾ ਜਾਂਦਾ ਆ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ ਦੇ ਵਿੱਚ। ਧੰਨਵਾਦ, thank you.